ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸਮਰਾ ਡੈਰੀ ਫਾਰਮ ਤੇ, ਪਿੰਡ ਲੋਹਾ ਖੇੜਾ ਤੇ ਜ਼ਿਲ੍ਹਾ ਸੰਗਰੂਰ। ਬਾਈ ਪ੍ਰਦੀਪ ਕੋਲੇ ਪਹੁੰਚੇ ਹੋਏ ਆ। ਤਿੰਨ ਦਿਖਾਵਾਂਗੇ ਮੱਝਾਂ, ਇੱਕ ਦਿਖਾਵਾਂਗੇ ਝੋਟਾ ਤੇ ਦੋ ਦਿਖਾਵਾਂਗੇ ਗਾਵਾਂ। ਸਾਰੀਆਂ ਨਸਲੀ ਦਿਖਾ ਦਾਂਗੇ ਤੁਹਾਨੂੰ ਅੱਜ। ਝੋਟੇ ਵਾਲੇ ਸੱਜਣ ਝੋਟਾ ਖਰੀਦਿਓ, ਮੱਝਾਂ ਨੇ ਖਰੀਦਿਓ ਮੱਝਾਂ, ਤੇ ਗਾਂ ਵਾਲੇ ਸੱਜਣ ਖਰੀਦ ਸਕਦੇ ਨੇ ਬਾਈ ਗਾਵਾਂ। ਝੋਟਾ ਵੀ ਐਂ ਲਿਆਂਦਾ ਬਾਈ ਕਹਿੰਦਾ ਹਰਿਆਣੇ ਚੋਂ ਕੱਢ ਕੇ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਭਾਅ ਤੁਹਾਨੂੰ ਪਤਾ ਸਾਰੇ ਪਸ਼ੂਆਂ ਦਾ ਤਕਰੀਬਨ ਤਕਰੀਬਨ ਵੀਡੀਓ ਦੇ ਵਿੱਚ ਹੀ ਹੁੰਦਾ। ਹੋਰ ਪ੍ਰਦੀਪ ਕਿਵੇਂ ਆ?
ਵਧੀਆ ਵੀਰੇ, ਬਹੁਤ ਵਧੀਆ।
ਚੜ੍ਹਦੀ ਕਲਾ?
ਹਾਂ ਹਾਂ, ਚੜ੍ਹਦੀ।
ਆ ਕਿੱਧਰੋਂ ਲਿਆਂਦਾ ਤੋਹਫਾ ਭਾਲ ਕੇ?
ਇਹ ਬਾਈ ਰਿਕਾਰਡ ਇਹਦੇ ਲੱਗਿਆ ਹੋਇਆ, ਵੈਸੇ ਉਹ ਤਾਂ ਹੈ ਨਹੀਂ ਵੀ ਆਪਾਂ ਇੱਥੋਂ ਨੇੜਿਓਂ ਲੈ ਕੇ ਆਪਾਂ ਕਹਾਂਗੇ ਹਿਸਾਰੋਂ ਲਿਆਗਾ।
ਠੀਕ ਠੀਕ ਹੈ ਗੱਲ।
ਤੇ ਬਾਈ ਬਿਠਮੜੇ ਪਿੰਡ ਦਾ ਕੱਟਾ ਇਹ।
ਠੀਕ ਹੈ ਗੱਲ।
ਹਾਂ, ਟੈਗ ਇਹਦੇ ਲੱਗਿਆ ਹੋਇਆਗਾ।
ਉਮਰ ਕਿੰਨੀ ਕਾ ਪ੍ਰਦੀਪ?
ਉਮਰ ਬਾਈ ਹੈਗੀ ਇਹਦੀ ਢਾਈ ਤੋਂ ਤਿੰਨ ਸਾਲ ਦੀ ਬਾਈ।
ਅੱਛਾ, ਦੰਦਾਂ 'ਚ ਹੀ ਹੈ।
ਦੰਦਾਂ 'ਚ ਵੀਰੇ, ਦੰਦ ਕੱਟਾ ਹਲੇ ਦਾ ਬੱਚਾ ਹੈਗਾ।
ਆ ਤੋਰ ਚੋਬਰਾ ਖੋਲ ਕੇ ਆ ਜਾ।
ਨਰਮ ਇੰਨਾ ਕਾ ਤਸੀਰ ਦਾ ਵੀ ਬਹੁਤ ਜ਼ਿਆਦਾ, ਗੱਲੀ ਮੂਰੀ ਮੂਰੀ ਚ ਹੀ ਆ।
ਠੀਕ ਹੈ ਜੀ, ਠੀਕ ਹੈ ਗੱਲ।
ਹਾਂ,
ਤੇ ਬਾਡੀ ਬੂਡੀ ਦਿਖਾ ਦੀ ਗਰੀ, ਵੱਡਾ ਬੁੱਡਾ ਬਾਲਾ ਬਣੂਗਾ ਇਹ, ਉਹ ਝੱਖੜਾਰ ਵਾਲੇ ਝੋਟੇ ਜਿੱਡਾ ਬਣੂਗਾ।
ਬਹੁਤ ਟੌਪ ਦਾ ਕੱਟਾ ਬਾਈ, ਬਰੀਡ ਵਾਲੇ ਪੱਖ ਤੋਂ ਵੀ ਸਾਰੇ ਪੱਖ ਤੋਂ ਸਿਰੇ ਹੀ ਆ।
ਆ ਸਿੰਗ ਵੀ ਜਮਾ ਬੰਦਾ ਤੇ ਲੰਬਾ ਲੰਬਾ ਵੀ ਚੰਦਰਾ ਬਾਲਾ ਤੇ ਚੜਾਈ ਚੜੂਈ ਵੀ ਬਾਲੀ ਆ। ਤੇ ਮੇਨ ਗੱਲ ਟੈਸਟੀਕਲਾਂ ਦਾ ਬਿਲਕੁਲ ਪੱਧਰਾ ਸੌ ਦਾ ਸੌ। ਇੱਥੋਂ ਘੁਮਾ ਲਈ ਬਈ ਐ ਨੂੰ, ਕਮਾਲਾ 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 ਕਮਾਲਾ, ਇੱਥੋਂ ਮਾਰ ਗਰੀ ਇਹਦੇ ਫੇਸ ਤੇ ਕੈਮਰਾ।
ਮੋੜ ਲਾ ਪੁੱਤ ਨੂੰ, ਖੜਾ ਲਾ ਪੁੱਤ, ਮੂੰਹ ਦਿਖਾ ਦੇ।
ਹੁਣ ਕਰੀ ਮੂੰਹ ਉਧਰਲੇ ਬੰਨੇ ਮਾੜਾ ਜਿਹਾ ਇਹਦਾ, ਇੱਥੋਂ ਦਿਖਾ ਗਰੀ।
ਬਸ ਬਸ,
ਐਂ ਖੜਦਾ ਜਿਵੇਂ ਰਿੰਗ 'ਚ ਨਹੀਂ ਖੜਦੇ ਹੁੰਦੇ ਝੋਟੇ ਜਾ ਕੇ। ਸਿੰਗ ਵੀ ਬੰਦਾ, ਬਿਊਟੀ ਵਾਲੇ ਪੱਖ 'ਚ ਵੀ ਐਂਡ ਕਰ ਦੂਗਾ ਕੰਮ, ਤੇ ਬਾਕੀ ਦੁੱਧ ਵਾਲੀ ਲਾਈਨ 'ਚ ਵੀ ਹੈ ਨਾ।
ਨਹੀਂ ਬਹੁਤ ਚੰਗਾ ਬਾਈ।
ਹਰਿਆਣੇ ਦੇ ਪਸ਼ੂ ਤਕਰੀਬਨ ਤਕਰੀਬਨ ਟੌਪ ਹੀ ਹੁੰਦੇ ਨੇ।
ਬਾਈ ਕਿਲੋ ਤੋਂ ਉੱਪਰ ਦਾ ਦੁੱਧ ਦੱਸਿਆ ਇਹਦਾ, ਇਹਦੀ ਮਾਂ ਦਾ।
ਠੀਕ ਆ ਗੱਲ। ਘੁਮਾ ਦੇ ਕੇਰਾਂ, ਹੋਰ ਘੁਮਾ ਦੇ ਐਨ।
ਕਮਾ ਦੇ ਪੁੱਤ। ਬਾਈ ਕਿਲੋ ਤੋਂ ਉੱਪਰ ਦਾ ਰਿਕਾਰਡ ਦੱਸਿਆ ਇਹ ਦੁੱਧ ਦਾ ਮਾਂ ਦਾ ਇਹਦੀ ਦਾ।
ਠੀਕ ਆ ਜੀ,
ਤੇ ਬਾਕੀ ਕੁਆਲਿਟੀ ਵਾਲੇ ਪੱਖ ਦਾ ਬਾਈ ਕੋਈ ਜੇ ਵੀਰ ਕੋਈ ਵੀ ਆਊਗਾ, ਤੁਹਾਨੂੰ ਪਤਾ ਵੀ ਬਰੀਡ ਤੋਂ ਬਿਨਾਂ ਆਪਾਂ ਕੋਈ ਜਾਨਵਰ ਊਂ ਲੈਂਦੇ ਵੀ ਹੈ ਨਹੀਂਗੇ।
ਉਧਰ ਨੂੰ ਲੈ ਚੱਲ, ਉਧਰ ਨੂੰ ਲੈ ਚੱਲ ਪਰਲੇ ਬੰਨੇ। ਠੀਕ ਹੈ ਗੱਲ,
ਜੇ ਕੋਈ ਆਊਗਾ, ਇਹ ਨਹੀਂ ਹੈਗਾ ਸੱਜਣ ਕੋਈ ਆ ਕੇ ਕਹਿ ਦੂ ਬਾਈ ਇਹ 'ਚ ਕੁਆਲਿਟੀ ਨਹੀਂ ਹੈਗੀ।
ਠੀਕ ਹੈ ਗੱਲ। ਤੇ ਬਾਕੀ ਚੌੜਾ ਚੂੜਾ ਬਹੁਤ ਆ ਉੱਤੇ, ਜਿਵੇਂ ਪਿੰਡਾਂ 'ਚ ਅੱਗੇ ਆਪਣੇ ਵੱਡੇ ਝੋਟੇ ਹੁੰਦੇ ਤੇ ਓਡਾ ਦਾ ਇਹ ਹੁਣੀ ਹੋ ਰਿਹਾ ਨਾ।
ਕੁਆਲਿਟੀ ਵਾਲੀ ਆ ਬਾਈ। ਹਾਂ ਹਾਂ ਹਾਂ, ਬਹੁਤ ਕੱਟਾ, ਪੂਰਾ ਟੌਪ ਦਾ ਕੱਟਾ,
ਆ ਮੇਲੇ ਪਾਉਣ ਵਾਲੀ ਆਈਟਮ ਦਿਖਾਤੀ ਤੁਹਾਨੂੰ। ਬਹੁਤ ਸੱਜਣਾ ਦੇ ਫੋਨ ਆਉਂਦੇ ਤੇ ਵੀ ਆਪਾਂ ਨੂੰ ਕੱਟਾ ਵੀ ਚਾਹੀਦਾ, ਕੱਟਾ ਵੀ ਤੁਹਾਨੂੰ ਦਿਖਾਤਾ ਟੌਪ ਕੁਆਲਿਟੀ ਦਾ।
ਸਿਰੇ ਵਾਲਾ ਬਾਈ ਯਾਰ, ਜਿਵੇਂ ਆਪਾਂ ਕਹਿ ਦਿੰਨੇ ਆ।
ਕਿਉਂਕਿ ਗੱਲਬਾਤ ਇਹ ਹੁੰਦੀ ਆ, ਜਿਹੜਾ ਕੱਟਾ ਜਾਂ ਝੋਟਾ ਹੁੰਦਾ ਬਈ ਉਹ ਕਦੀ ਕਦੀ ਆਉਂਦਾ ਹੁੰਦਾ, ਕਿਉਂਕਿ ਮੱਝ ਹਰੇਕ ਸੱਜਣ ਦੇ ਘਰੀ ਹੁੰਦੀ ਆ।
ਇੱਥੋਂ ਦੇਖ ਵੀਰੇ, ਹਾਂ ਦੇਖ ਕੁਆਲਿਟੀ ਦੇਖ,
ਇੱਥੋਂ ਕਰਾ ਦੇ ਗੈਰੀ ਚੈੱਕ, ਨਾਲੇ ਉਰੋਂ ਇਹਦਾ ਕੱਦ ਦਿਖਾ ਦੀ ਹੁਣ। ਉਰੋਂ ਇਹਦੇ ਕੱਦ ਕਾਠ ਦਾ ਆਈਡੀਆ ਹੋ ਜਾਊਗਾ, ਚੜਾਈ ਚੜੂਈ ਦਾ ਆਈਡੀਆ ਹੋ ਜਾਊਗਾ, ਉੱਤੋਂ ਚੌੜਾ ਚੂੜਾ ਕਿੰਨਾ ਤੇ ਸੁਭਾਅ ਦਾ ਹੈਗਾ ਮੱਝਾਂ ਨਾਲ ਦਾ। ਲੈ ਮੱਝਾਂ 'ਚ ਹੀ ਬੰਨੀ ਰੱਖਿਓ ਚਾਹੇ, ਉਹ ਸਿਸਟਮ ਨਹੀਂ ਹੈਗਾ ਜਵਾਕ ਹੀ ਖੋਲੀ ਫਿਰੀ ਜਾਣਗੇ ਇਹਨੂੰ।
ਜਮਾ ਨਰਮ ਸਵਾਦ।
ਤੇ ਮਈਆਂ ਵੀ ਕਰਦਾ ਕਰੋ ਬਾਈ।
ਹਾਂ ਹਾਂ ਕਰਦਾ ਬਾਈ।
ਠੀਕ ਆ ਗੱਲ। ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ?
ਇਹਦਾ ਬਾਜਬ ਰੇਟ ਡੇਢ ਲੱਖ ਰੁਪਏ ਦਾ ਕੱਟਾ ਦੇ ਦਾਂਗੇ ਬਾਈ।
ਡੇਢ ਲੱਖ ਰੁਪਏ ਦਾ ਦੇ ਦਾਂਗੇ, ਦੋ ਹਜ਼ਾਰ ਉਹ ਚੋਂ ਛੱਡ ਦਾਂਗੇ ਨਾ।
ਹਾਂ ਛੱਡ ਦਾਂਗੇ ਕੋਈ, ਪਰ ਸਿਰੇ ਵਾਲਾ ਬਾਈ, ਜਿਵੇਂ ਕਿਸੇ ਨੇ ਟੌਪ ਦਾ ਵੀਰ ਨੇ ਰੱਖਣਾ ਸ਼ੌਂਕ ਤੌਰ ਤੇ ਵੀ, ਕਿਉਂਕਿ ਬਾਈ ਨਾਰਮਲ ਜੇ ਆਪਾਂ ਆਮ ਅੱਜ ਕੱਟਾ ਲੈਂਦੇ ਆ ਲੱਖ ਤੋਂ ਪਲੱਸ ਤਾਂ ਕੱਟਾ ਉਹੀ ਲੈਣਾ ਪੈਂਦਾ।
ਆ ਇੱਕ ਲੱਖ ਤੇ ਅੜਤਾਲੀ ਹਜ਼ਾਰ ਦਾ ਦੇ ਦਾਂਗੇ। ਠੀਕ ਆ ਗੱਲ। ਇੱਕ ਗੱਲ ਤਾਂ ਤੁਹਾਨੂੰ ਮੈਂ ਹੋਰ ਦੱਸ ਦੇਣਾ, ਚੱਲ ਵੀ ਉਹਨਾਂ ਨੂੰ ਤਾਂ ਕਦ ਲਈ ਦੇਣਾ ਹੁੰਦਾ, ਵਜਨ ਦੇ ਹਿਸਾਬ ਨਾਲ ਹੀ ਲੱਖ ਤੋਂ ਬਾਹਰੇ ਆ ਇਹ ਵਜਨ ਦੇ ਹਿਸਾਬ ਨਾਲ।
ਹਾਂ ਹੈਗਾ ਬਾਈ ਕੋਈ। ਹਾਂ
ਪਰ ਮੈਂ ਹਰੇਕ ਭਰਾ ਨੂੰ ਇਹ ਕਹਿਣਾ ਹੁੰਦਾ ਵੀ ਯਾਰ ਪਾਲਿਆ ਕਰੋ, ਕਿਸੇ ਪਾਲਣ ਵਾਲੇ ਸੱਜਣ ਨੂੰ ਚੀਜ਼ ਦੇ ਦਿਆ ਕਰੋ।
ਹੁਣ ਬਾਈ ਏਰੀਏ ਬਹੁਤ ਚੰਗੇ ਦਾ, ਕੋਈ ਸੱਜਣ ਊਂ ਵੀ ਲਿਆਂਦਾ ਅੱਜ, ਕਿਉਂਕਿ ਅੱਜ ਜੇ ਆਪਾਂ ਨਾਰਮਲ ਪੰਜ ਸੌ ਰੁਪਇਆ ਵੀ ਐਨੀਮਲ ਦਾ ਲੈਂਦੇ ਆ ਤਾਂ ਵੀ ਆਪਦੀ ਇਹ ਮਿਹਨਤ ਮੋੜਦਾ ਜੇ ਕੋਈ ਲੈਂਦਾ ਹਨਾ।
ਠੀਕ ਹੈ ਜੀ, ਥੋੜੇ ਸਮੇਂ 'ਚ ਹੀ ਪੂਰੇ ਕਰ ਦੂਗਾ ਤੇ ਨਾਲੇ ਪਿੰਡ 'ਚ ਨਸਲ ਵੀ ਚੰਗੀ ਬਣਾ ਦੂਗਾ।
ਹਾਂ ਕਰਦਾ ਬਾਈ। ਹਾਂ ਬਹੁਤ ਚੰਗਾ ਜਾਨਵਰ ਆ ਬਾਈ। ਬਾਕੀ ਜਿਹੜੀ ਏਰੀਆ ਦਾ ਹੈਗਾਗਾ ਵਿਦ ਪ੍ਰੂਫ ਦੇਵਾਂਗੇ ਉੱਥੋਂ ਦਾ, ਇਹ ਨਹੀਂ ਹੈਗਾ ਗੱਲ ਹਨਾ।
ਠੀਕ ਹੈ ਜੀ, ਠੀਕ ਹੈ ਗੱਲ। ਉਹ ਨੇੜੇ ਤੇੜੇ ਦੇ ਜਿਹੜੇ ਪੰਜ ਦਸ ਪਿੰਡ ਨੇ ਉਹਨਾਂ 'ਚ ਆਪਾਂ ਵੀ ਬਹੁਤ ਘੁੰਮਿਆ, ਕਿਉਂਕਿ ਉਹ ਜਿਹੜਾ ਏਰੀਆ ਏਰੀਏ 'ਚ ਉਧਰ ਟੌਪ ਦੀਆਂ ਮੱਝੀਂ ਪਾਈਆਂ ਜਾਂਦੀਆਂ ਨੇ ਜ਼ਿਆਦਾਤਰ।
ਹਾਂ,
ਤੇ ਹੁਣ ਮਾਰ ਗਰੀ ਦੋ ਨੰਬਰ ਵਾਲੀ ਆ ਝੋਟੀ ਤੇ ਮਾਰ ਕੈਮਰਾ, ਪਹਿਲਾਂ ਤੇ ਆਰਡਰ ਤੇ ਮਾਰ ਓਏ, ਲਿਆ ਇੱਧਰਲੇ ਬੰਨੇ। ਨਾਲੇ ਤਾਂ ਬਟਨ ਵਾਲੀ ਵੀ ਆ ਗਈ, ਨਾੜਾਂ ਵਾਲੀ ਵੀ ਆ ਗਈ, ਸਾਰੇ ਕਾਸੇ ਵਾਲੀ ਆ ਗਈ। ਨਾਲੇ ਇਹਦਾ ਗਰੀ ਹੱਥੋਂ ਕੱਦ ਦਿਖਾ ਦੀ, ਕੱਦ ਇਹਦਾ ਵੀ ਝੋਟੇ ਜਿੱਡੇ ਝੋਟੇ ਜਿੱਡਾ ਹੀ ਆ।
ਪੂਸੇ ਦੀ ਸੱਪ ਵਰਗੇ ਗੁਰੀ, ਚਾਹੇ ਉੱਪਰ ਤੱਕ ਮੋੜਦਾ ਤੁਰਿਆ ਜੀ।
ਠੀਕ ਹੈ, ਆਹ ਸਿਸਟਮ ਆ ਜਮੀ ਐਨ ਬੰਦੇ ਆ ਗਿਆ ਕੇਸ।
ਹਾਂ
ਇੱਥੋਂ ਦਿਖਾ ਗਰੀ ਆਰਡਰ ਕਿੰਨਾ ਚੌੜਾ ਰੱਖ ਲਿਆ। ਸੂਈ ਤਾਂ ਨਹੀਂ ਹਜੇ?
ਨਾ ਨਾ ਗੱਭਣਾ ਬਾਈ,
ਤੋਰ ਬਈ ਖੋਲ ਕੇ ਇਹਨੂੰ, ਬਰੀਕ ਵਾਲੀ ਆ ਗਈ ਗਰੀ ਇੱਥੋਂ ਆ, ਜਮਾ ਬਰੀਕ ਆ ਗਈ।
ਚਵਾਈ ਦੀ ਬਹੁਤ ਪੋਲੀ ਆ। ਦੁੱਧ ਦਾ ਰਿਕਾਰਡ ਵੀ ਵਧੀਆ ਜੇ ਵਧੀਆ ਕੇਰ ਵਾਲੇ ਬੰਦੇ ਕੋਲੇ। ਬਾਕੀ ਬਾਈ ਅਠਾਰਾਂ ਤੋਂ ਵੀਹ ਕਿਲੋ ਦੁੱਧ ਇਹ ਝੋਟੀ ਦੇ ਦੂਗੀ।
ਸੂਆ ਕਿਹੜਾ ਜੀ ਇਹਦਾ?
ਸੂਆ ਬਾਈ ਦੂਜਾ, ਬਸ ਕਿਸੇ ਕੋਈ ਕਮੀ ਨਹੀਂ, ਕੱਲੀ ਇਹਦੀ ਇੱਕ ਟੋਪੀ ਟੋਪੀ ਜ਼ਰੂਰ ਲਈ ਹੋਈ ਆ, ਦੇਖੋ ਆਪਾਂ ਪਹਿਲਾਂ ਵੀਡੀਓ 'ਚ ਵੀ ਦਿਖਾ ਦਾਂਗੇ ਹਨਾ, ਵੀ ਕਿਸੇ ਤਰ੍ਹਾਂ ਦੀ ਕਮੀ ਨਹੀਂ ਕੱਟੀ 'ਚ।
ਠੀਕ ਹੈ ਜੀ। ਥਣ ਦਿਖਾ ਗਰੀ ਇੱਥੋਂ ਲਾ ਕੇ, ਉਹ ਥਣ ਕਿੱਡਾ ਕੰਮ ਦਾ ਲੱਗਿਆ, ਮੁੱਠੀ ਵਾਲਾ ਲੱਗਿਆ, ਦੂਰਾ ਕਹਿ ਦੇਣਾ ਜਿਹਨੂੰ ਆਪਾਂ, ਡਬਲ ਵੀ ਕਹਿ ਸਕਦੇ ਆ। ਇੱਧਰਲੇ ਬੰਨੇ ਘੁਮਾ ਲਾ ਬਾਈ, ਤੇਰੇ ਵਾਲੇ ਬੰਨੇ ਘੁਮਾ ਲਾ ਇੱਥੋਂ। ਕੱਦ ਵੀ ਫੁੱਲ ਵੱਡਾ, ਲੰਬੀ ਵੀ ਫੁੱਲ ਆ। ਉਰਲੇ ਬੰਨੇ ਵਾਲੀ ਟੋਪੀ ਟੋਪੀ ਜ਼ਰੂਰ ਲੱਥੀ ਹੋਈ ਆ। ਊਂ ਝੋਟੀ ਜੇ ਆਪਾਂ ਗੱਲ ਕਰ ਲਈਏ ਘਾਟ ਨਹੀਂ ਹੈਗੀ। ਇੱਥੇ ਰੋਕ ਲਾ ਮਾੜੀ ਜੀ, ਤੇ ਇੱਥੋਂ ਦਿਖਾ ਦੇ ਗਰੀ ਉਰਲੇ ਬੰਨਿਓ, ਉਰਲੇ ਬੰਨੇ ਇੱਥੇ ਰੋਕ ਲਾ, ਇੱਥੋਂ ਦਿਖਾ ਵਿਊ ਕਰਕੇ ਥਣਾ ਦਾ ਗੈਪ ਕਿੱਡਾ ਸੋਹਣਾ ਗਾ।
ਦੁੱਧ ਵਾਲੀ ਕਿ ਝੋਟੀ ਆ ਬਾਈ, ਨਸਲ ਕਰੈਕਟਰ ਬਹੁਤ ਜ਼ਿਆਦਾ ਨੇ ਗੁਰੀ, ਕਰੈਕਟਰ ਬਹੁਤ ਜ਼ਿਆਦਾ ਨੇ ਗੁਰੀ, ਦੁੱਧ ਵਾਲੇ ਕਰੈਕਟਰ ਵਾਲੇ ਨੇ।
ਤੇ ਬਾਕੀ ਆ ਗਈ ਜਮਾ ਬਰੀਕ ਤੇ ਸੁਭਾਅ ਦੀ ਠੰਡੀ ਆ ਗਈ, ਇੱਥੋਂ ਦਿਖਾ ਦੇ ਗਰੀ ਓਏ।
ਬਰੀਕ ਆ, ਥੱਲੋਂ ਬਣੂ ਬਹੁਤ,
ਤੇ ਹੁਣ ਦਿਖਾ ਦੇ ਆਰਡਰ ਵਾਲੇ ਪੱਖ ਤੋਂ ਧੋਰ ਬਈ ਐ। ਕਿੰਨੇ ਕੁ ਦਿਨ ਕੱਢੂ?
ਥੱਲੋਂ ਬਣਨ ਵਾਲਾ ਵੀ ਰਿਕਾਰਡ ਤੋੜ ਹੈ ਬਾਈ।
ਕੈ ਇੱਕ ਦਿਨ ਕੱਢ ਦੂਗੀ?
ਬਾਈ ਮੇਰੇ ਹਿਸਾਬ ਨਾਲ ਵੀ ਕੱਢ ਜੂ ਹਲੇ ਦੋ ਤਿੰਨ ਦਿਨ ਤੱਕ ਕੱਢੂਗੀ ਨਾਰਮਲ।
ਘੁਮਾ ਦੇ ਬਾਈ ਐ ਨੂੰ, ਕਿਹੜਾ ਹੋਰ ਘੁਮਾ ਦੇ ਜਾਲੀ ਕੰਨੀ, ਕਿਉਂਕਿ ਜਿਹੜੀ ਚੀਜ਼ ਚੰਗੀ ਹੁੰਦੀ ਆ ਫਿਰ ਉਹ ਤੇ ਜੀ ਆ ਲੱਗ ਜਾਂਦਾ ਹੁੰਦਾ ਵੀ ਯਾਰ ਸਮਾਰ ਕੇ ਦਿਖਾਏ ਦਈਏ ਇਹਨੂੰ ਘੁਮਾ ਕੇ।
ਲੇਵੇ ਲੂਵੇ ਵਾਲਾ ਤਾਂ ਗੁਰੀ ਬੱਟ ਕੱਢ ਦੂਗੀ, ਲੇਵੇ ਵਾਲਾ ਤਾਂ ਕੋਈ ਰੌਲਾ ਹੀ ਨਹੀਂ।
ਦੁੱਧ ਕਿੰਨਾ ਕੁ ਦੱਸਿਆ ਇਹਦਾ,
ਦੁੱਧ ਬਾਈ ਯਾਰ ਅਗਲਾ ਕੁਛ ਦੱਸ ਦੇ, ਪਰ ਅਠਾਰਾਂ ਤੋਂ ਵੀਹ ਕਿਲੋ ਦੁੱਧ ਦੇਊ ਦੇਊ।
ਜਿਹੜੇ ਹਿਸਾਬ ਨਾਲ ਇਹਦਾ ਸਿਸਟਮ ਲੱਗਿਆ ਨਾ।
ਸਾਰਾ ਕੁਛ ਹੀ ਵਧੀਆ ਬਾਈ, ਕੋਈ ਅੰਗ। ਬਾਕੀ ਇਹ ਜਾਂਡਲੀ ਪਿੰਡ ਦੀ ਝੋਟੀ ਆ ਬਾਈ, ਕਿਉਂਕਿ ਆਪਣੇ ਕੋਲੇ ਹਮੇਸ਼ਾ ਤੈਨੂੰ ਪਤਾ ਆਪਾਂ ਵੀਡੀਓ 'ਚ ਦੱਸ ਦੇਣੀ ਹੁੰਦੀ ਆ, ਆਪਾਂ ਨੂੰ ਕਿਹੜਾ ਕੋਈ ਚੋਰੀ ਆ ਇਹਦੇ ਵਿੱਚ।
ਠੀਕ ਹੈ ਜੀ, ਠੀਕ ਹੈ ਗੱਲ। ਇਹ ਜਾਂਡਲੀ ਕਿੱਥੇ ਆ?
ਇਹ ਹੈਗਾ ਬਾਈ ਹਿਸਾਰ ਦੇ ਪਿੰਡ ਹੀ ਪੈਂਦਾ ਹੈਗਾ, ਗੋਰਖਪੁਰ ਜਾਂਡਲੀ, ਨਹਿਲੇ ਪਾਵੜੇ ਕਿ ਨਹੀਂ।
ਠੀਕ ਹੈ ਗੱਲ, ਹਿਸਾਰ ਇਲਾਕੇ ਦੀ ਆ।
ਹਾਂ ਹਾਂ, ਕਿਉਂਕਿ ਇਹ ਨਹੀਂ ਹੈਗਾ ਬਾਈ ਵੀ ਇੱਥੋਂ ਲੈ ਕੇ ਕਹਿ ਦਾਂਗੇ ਯਾਰ, ਹੁਣ ਭੂਰਿਆਂ ਕੁੱਬਿਆਂ ਤੋਂ ਲੈ ਕੇ ਕਹਿ ਦਈਏ ਵੀ ਇਹ ਬਾਈ ਆਪਾਂ ਉੱਥੋਂ ਲਈਏ ਨਾ।
ਠੀਕ ਹੈ ਗੱਲ। ਅਗਲੇ ਬੰਨੇ ਲਿਆ ਕੇ ਵੀ ਕੈਮਰਾ। ਠੀਕ ਹੈ ਜੀ, ਠੀਕ ਹੈ ਗੱਲ।
ਬਾਕੀ ਬਰੀਡ ਬਹੁਤ ਆ,
ਇੱਧਰੋਂ ਵੀ ਦਿਖਾ ਦੇ ਗਰੀ।
ਕੁਆਲਿਟੀ ਦਾ ਤਾਂ ਮੁੱਲ ਹੀ ਨਹੀਂ। ਬਾਕੀ ਰੇਟ ਵੀ ਜਮਾਂ ਦਾ ਬਾਜ ਵੀ ਕਰਾਂਗੇ ਬਾਈ, ਕੋਈ ਇਹ ਨਹੀਂ ਹੈਗਾ, ਡੇਢ ਦੀ ਝੋਟੀ ਦੇ ਦਾਂਗੇ ਬਾਈ।
ਕਿੰਨੇ ਕ ਪੈਸੇ ਲੈ ਲਾਂਗੇ ਜੀ?
ਹਾਂ, ਬਹੁਤ ਚੰਗੀ ਕੱਟੀ ਆ,
ਪੂਰੇ ਡੇਢ ਲੱਖ ਦੀ, ਤੇ ਡੇਢ ਤੋਂ ਦੋ ਹਜ਼ਾਰ ਘੱਟ ਕੱਟਾ ਦੇ ਦਾਂਗੇ।
ਹਾਂ ਬਹੁਤ ਚੰਗਾ ਜਾਨਵਰ।
ਜੇ ਕੋਈ ਜੋੜੀ ਲੈਣ ਆ ਗਿਆ ਆਪਣੇ ਕੋਲੇ,
ਪਹੁੰਚ ਕਰਦੇ ਕੋਈ ਦੂਰ ਨੇੜੇ ਦਾ ਸੱਜਣ ਕਰਾਉਣਾ ਹੋਵੇ, ਹਾਂ ਕਰਦੇ ਕਰਦੇ ਕੋਈ,
ਕਰਦਾ ਏ ਖੁਸ਼ ਜਮਾ ਰੂਹ। ਫਿਰ ਇਹ ਤੁਹਾਡੀ ਰੂਹ ਖੁਸ਼ ਕਰ ਦੂਗੀ ਤੇ ਤੁਸੀਂ ਨੇ ਕਰਨੀ ਆ ਬਾਈ ਦੀ ਰੂਹ ਖੁਸ਼।
ਪਰ ਬੇਮੁੱਲੀ ਝੋਟੀ ਆ ਜਿਹੜਾ ਵੀਰ ਅੱਜ, ਕਿਉਂਕਿ ਅੱਜ ਨਾਰਮਲ ਕੋਈ ਵੀ ਸੱਜਣ ਲੈਂਦਾ, ਦੇਖ ਬਾਈ ਗੱਲਾਂ ਤਾਂ ਬਹੁਤ ਕਰਦਾ ਅਗਲਾ, ਹਰੇਕ ਹੀ ਕਹਿੰਦਾ ਵੀ ਮੇਰੇ ਕੋਲੇ ਚੰਗੀ ਚੀਜ਼ ਆ।
ਠੀਕ ਹੈ ਜੀ, ਠੀਕ ਹੈ ਗੱਲ,
ਆਪਣੀ ਸ਼ੁਰੂ ਤੋਂ ਆਦਤ ਆ, ਇੰਨੇ ਸਾਲ ਹੋ ਗਏ ਕੰਮ ਕਰਦਿਆਂ ਨੂੰ।
ਠੀਕ ਹੈ ਗੱਲ,
ਆਪਾਂ ਚਾਹੇ ਆਪਣੇ ਕੋਲੇ ਤਿੰਨ ਲੱਖ ਦਾ ਜਾਨਵਰ, ਆਪਾਂ ਵੀਡੀਓ 'ਚ ਗੱਲ ਕਹਿ ਦੇਣੀ ਆ, ਕਹਿਣ ਵਾਲੇ ਬਥੇਰੇ ਹੁੰਦੇ ਨੇ, ਵਿੱਚ ਬਥੇਰੇ ਕਹਿੰਦੇ ਨੇ ਬਾਈ ਰੇਟ ਜ਼ਿਆਦੇ ਆ ਫਲਾਨਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਗੱਲ,
ਜੇ ਬਾਈ ਜੇ ਜਾਨਵਰ ਦੇ ਹਿਸਾਬ ਨਾਲ ਸਾਡਾ ਰੇਟ ਜ਼ਿਆਦੇ ਹੋਊ ਫਿਰ ਸਾਡਾ ਤਾਂ ਵਿਕਣੀ ਨਾ।
ਠੀਕ ਹੈ ਗੱਲ।
ਤੇ ਜਾਨਵਰ ਤਕਰੀਬਨ ਰੂਟੀਨ 'ਚ ਹੀ ਬਦਲਦੇ ਰਹਿੰਦੇ ਨੇ।
ਬਾਈ ਟੌਪ ਹੀ ਦੇਵਾਂਗੇ, ਜਿਹੜੀ ਦੇਵਾਂਗੇ, ਦੂਜੀ ਆਪਾਂ ਲੈਂਦੇ ਨਹੀਂ।
ਤੇ ਹੁਣ ਮਾਰ ਗਿਆ ਰੀ ਅਗਲੇ ਨੰਬਰ ਵਾਲੀ ਤੇ, ਇਹ ਮੇਰਾ ਖਿਆਲ ਆ ਤਾਜੀ ਸੂਈ ਆ।
ਬਾਈ ਜਮਾ ਤਾਜੀ ਸੂਈ ਆ, ਕੱਟੀ ਮਗਰ, ਚੌਦਾਂ ਕਿਲੋ ਦੁੱਧ ਹੁਣ ਤਿਆਰ ਆ ਬਾਈ।
ਚੌਦਾਂ ਕਿਲੋ
ਹਾਂ ਤਿਆਰ ਆ ਬਾਈ, ਆਪਦਾ ਕੋਈ ਕੈ ਮਰਜ਼ੀ ਟਾਈਮ ਚੋ ਕੇ ਲੈ ਜੇ। ਕੱਟੀ ਮਗਰ ਬੋਲੀ ਆ ਬਾਈ, ਬੱਚਾ ਵੀ ਲਾ ਦਾਂਗੇ ਆਪਾਂ,
ਚਵਾਈ ਦੀ ਕਹਦੀ ਹੈ। ਨਾਲ ਆ ਗਈ ਕੱਟੀ, ਹਾਈਟ ਆ ਗਈ ਮੀਡੀਅਮ, ਕਿਉਂਕਿ ਹਾਂ ਹਾਈਟ
ਨਾ ਵੱਡੀਆਂ 'ਚ ਨਾ ਛੋਟੀਆਂ 'ਚ, ਪਰ ਜਦੋਂ ਪਸਮੇ ਗੁਰੀ ਗੁੱਲਾ ਥਣ ਕੀ ਲੱਗਿਆ ਬਹੁਤ ਮਜ਼ਬੂਤ। ਜੇ ਵਧੀਆ ਬੰਦਾ ਲੈ ਗਿਆ ਗੁਰੀ ਸਤਾਰਾਂ ਅਠਾਰਾਂ ਕਿਲੋ ਦੁੱਧ ਨੂੰ ਕੋਈ ਮਹਿਣਾ ਨਹੀਂ ਰੱਖਦਾ, ਕਿਉਂਕਿ ਅੱਜ ਸੱਤਵੇਂ ਦਿਨ ਹੁਣ ਚੌਦਾਂ ਕਿਲੋ ਚੱਕੀ ਫਿਰਦੀ ਆ।
ਇਹ ਵੀ ਉਧਰ ਦੀ ਆ।
ਹਾਂ ਹਾਂ ਬਾਈ ਚੋ ਕੇ ਲੈ ਜੇ ਯਾਰ, ਇਹ ਤਾਂ ਤਿਆਰ ਦੁੱਧ ਆਪਾਂ ਨੂੰ ਕਿਹੜਾ ਕੋਈ ਇਹਦੇ ਵਿੱਚ ਇਹ ਆ ਵੀ ਆਪਾਂ ਕਹਿ ਦਾਂਗੇ ਦੇ ਦੂਗੀ ਜਾਂ ਦੇਊਗੀ।
ਠੀਕ ਆ ਗੱਲ ਆ। ਹਾਈਟ ਜ਼ਰੂਰ ਮੀਡੀਅਮ ਆ, ਪਰ ਬਾਡੀ ਦੀ ਚੜਾਈ ਬਹੁਤ ਆ ਤੇ ਥਣ ਬਹੁਤ ਚੰਗਾ ਲੱਗਿਆ। ਤੇ ਬਾਕੀ ਜਿਹੜੀ ਸਭ ਤੋਂ ਮੇਨ ਪੁਆਇੰਟ ਆ ਗਿਆ ਵੀ ਇਹਦੇ ਥੱਲੇ ਦੁੱਧ ਤਿਆਰੀ ਦਾ, ਤੇ ਨਾਲ ਇਹਦੇ ਨਾਲ ਇਹਦੇ ਹੈਗੀ ਆ ਕੱਟੀ।
ਸੱਤਵੇਂ ਦਿਨ ਤਿਆਰ ਦੁੱਧ ਆ ਬਾਈ, ਸੱਤਵੇਂ ਦਿਨ ਕੋਈ ਨਹੀਂ ਕਰਦੀ। ਸੱਤਵੇਂ ਦਿਨ ਕਿਹੜੀ ਮੈਂ ਤਿਆਰ ਕਰਦੀ ਆ ਦੁੱਧ?
ਠੀਕ ਆ ਗੱਲ ਆ। ਸੱਤਾਂ ਕੁ ਦਿਨਾਂ ਦੀ ਸੂਈ ਆ, ਨਾਲ ਕੱਟੀ ਆ ਤੇ ਥੱਲੇ ਚੌਦਾਂ ਕਿਲੋ ਬਾਈ ਕਹਿੰਦਾ ਇਸ ਟਾਈਮ ਤਿਆਰੀ ਦਾ।
ਤਿਆਰ ਆ ਬਾਈ ਤਿਆਰ, ਚੋਲੇ ਯਾਰ ਆਪਦਾ ਦੋ ਟਾਈਮ ਚਾਰ ਟਾਈਮ ਚੋ ਕੇ ਲੈ ਜੇ।
ਤੇ ਬਾਕੀ ਝੋਟੀ ਮੈਲੇ ਮੂਲੇ ਲੱਗ ਕੇ ਉਹੀ ਗੱਲ ਆ ਵੀ ਸੋਲਾਂ ਸਤਾਰਾਂ ਕਿਲੋ ਦੇ ਏੜ ਗੇੜ ਕਰਨਾ ਚਾਹੀਦਾ।
ਸਤਾਰਾਂ ਅਠਾਰਾਂ ਕਿਲੋ ਦੁੱਧ ਆਪਾਂ ਵੀ ਚਵਾ ਦਾਂਗੇ, ਰੇਟ ਪਰ ਉਹਦੇ ਵਾਲਾ ਉਹਦੇ ਕਰਾਂਗੇ, ਜਿਹੜਾ ਅੱਜ ਵਾਲਾ ਰੇਟ ਹੈਗਾ, ਅੱਜ ਵਾਲਾ ਰੇਟ ਇੱਕ ਲੱਖ ਤੇ ਬੱਤੀ ਹਜ਼ਾਰ ਦੀ ਝੋਟੀ ਦੇ ਦਾਂਗੇ ਬਾਈ।
ਇੱਕ ਬੱਤੀ ਦੀ
ਹਾਂ ਕੱਲੇ ਇੱਕ ਬੱਤੀ ਦੀ
ਇਹ ਬਾਈ ਕਹਿੰਦਾ ਇੱਕ ਲੱਖ ਤੇ ਬੱਤੀ ਦੀ ਦੇ ਦਾਂਗੇ, ਚੌਦਾਂ ਕਿਲੋ ਦੁੱਧ ਹਾਜ਼ਰ ਆ ਤੇ ਆਹ ਨਾਲ ਕੱਟੀ ਆ।
ਆਪਾਂ ਵੀਡੀਓ ਦਿਖਾ ਕੇ ਬੱਚਾ ਵੀ ਲਾ ਦਾਂਗੇ।
ਠੀਕ ਆ ਜੀ।
ਹਾਂ
ਤੇ ਹੁਣ ਮਾਰਦੇ ਗਰੀ ਅਗਲੇ ਨੰਬਰ ਵਾਲੀ ਤੇ। ਓਏ ਝੋਟੀ ਹੈਗੀ ਬੰਦ ਸਿੰਘ ਦੀ ਆ, ਪਹਿਲਣ
ਇਹ ਚਾਰ ਦੰਦ ਕੱਟੀ ਆ ਬਾਈ ਪਲੂਣ, ਤੀਜਾ ਦਿਨ ਸੂਈ ਨੂੰ ਆ, ਖਾਲੀ ਹੁੰਦੀ ਦਸ ਤੋਂ ਗਿਆਰਾਂ ਕਿਲੋ ਬੋਲੀ ਰੈਡੀ ਆ, ਜਮਾ ਐਨ ਰੈਡੀ।
ਦਸ ਕਿਲੋ। ਇੱਥੋਂ ਦਿਖਾ ਗਰੀ।
ਅੱਜ ਤੀਜਾ ਦਿਨ ਹੀ ਆ ਸੂਈ ਨੂੰ, ਬਹੁਤ ਸੋਹਣੀ ਸਟਾਰਟਿੰਗ ਆ।
ਠੀਕ ਆ ਜੀ,
ਆਪਣੇ ਸੂਈਆਂ ਸਵਾਈਆਂ ਲਈਆਂ ਨੇ, ਜੇ ਆਪਾਂ ਕਹੀਏ ਵੀ ਆਪਾਂ ਘਰੇ ਸਵਾਈਆਂ ਨੇ।
ਠੀਕ ਆ ਜੀ।
ਹਾਂ ਇਹਦੇ ਮਗਰ ਵੀ ਕੱਟੀ ਆ।
ਇਹਦੇ ਨਾਲ ਵੀ ਕੱਟੀ ਆ ਗਈ ਆ।
ਹਾਂ ਦੁੱਧ ਚੌਦਾਂ ਕਿਲੋ ਦੁੱਧ ਪਹਿਲਣ ਕੱਟੀ ਇਹ ਦੇ ਦੂ, ਚਾਰ ਦੰਦ ਆ।
ਨਾਲ ਦੰਦਾਂ 'ਚ ਚਾਰ ਦੰਦ, ਤਿੰਨਾਂ ਚਾਰਾਂ ਦਿਨਾਂ ਦੀ ਸੂਈ,
ਬਾਕੀ ਰੇਟ ਨੇ ਜਿਹੜੇ ਗੁਰੀ ਆਪਣੇ ਰੇਟ ਜਮਾ ਵਾਜਬੀ ਨੇ ਬਾਈ, ਇਹਦੇ ਉੱਪਰ ਤਾਂ ਰੱਬ ਦਾ ਨਾਂ ਹੀ ਹੁੰਦਾ। ਹੁਣ ਆਹ ਕੱਟੀ ਦਾ ਕੋਈ ਮੁੱਲ ਨਹੀਂ ਦੇਖਾ, ਜਦੋਂ ਇਹ ਕੱਟੀ ਅੱਜ ਤੋਂ ਪੰਦਰਾਂ ਵੀਹ ਦਿਨਾਂ ਨੂੰ ਦੁੱਧ ਤੇ ਆ ਗਈ, ਸ਼ਾਮ ਨੂੰ ਐ ਲੱਗਿਆ ਕਰੂ ਵੀ ਇੱਕ ਟਾਈਮ ਇਹ ਚੋਈ ਨਹੀਂ ਹੁੰਦੀ ਜਿਵੇਂ।
ਜਿਵੇਂ ਗਾਂ ਹੁੰਦੀ ਆ, ਗਾਂ ਵਾਲਾ ਸਿਸਟਮ।
ਹਾਂ ਚਾਰ ਦੰਦ ਆ, ਰੇਟ ਇਹਦਾ ਵੀ ਜਮਾ ਵਾਜਬੀ ਆ, ਇੱਕ ਪੈਂਤੀ ਦੀ ਕੱਟੀ ਦੇ ਦਾਂਗੇ।
ਇੱਕ ਲੱਖ ਤੇ ਪੈਂਤੀ ਦੀ ਦੇ ਦਾਂਗੇ।
ਹਾਂ ਕਈ ਵਾਰ ਕੋਈ ਜੋੜੇ ਪਹੁੰਚ, ਚਾਰ ਜਾਨਵਰ ਨੇ, ਚਾਰਾਂ ਚੋਂ ਕਿਸੇ ਦੇ ਵੀ ਪਹੁੰਚ ਕਰਾਉਣੀ ਕਰ ਦਿਆਂਗੇ।
ਠੀਕ ਆ। ਤੇ ਜਿਹੜੀ ਇਹਦੇ ਨਾਲ ਦਿਖਾਈ ਆ ਇਦੋਂ ਪਹਿਲਾਂ ਇੱਕ ਨੰਬਰ ਤੇ ਇੱਕ ਬੱਤੀ ਵਾਲੀ, ਜੇ ਜੋੜਾ ਕਿਸੇ,
ਉਹ ਬੱਤੀ ਦੀ ਜੋੜੇ ਦੇ ਬਾਈ ਪਹੁੰਚ ਕਰ ਦਾਂਗੇ, ਮੰਨ ਕੇ ਚੱਲ ਵਾ ਵੀ ਪੰਜ ਦੋ ਸੌ ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
ਠੀਕ ਆ ਗੱਲ, ਦੋ ਸੌ ਕਿਲੋਮੀਟਰ ਤੱਕ ਜੋੜੇ ਦੀ ਬਾਈ ਕਹਿੰਦਾ ਅੰਮ੍ਰਿਤਸਰ ਵਾਲੇ ਸੱਜਣਾ ਵਾਸਤੇ ਖਾਸ ਆਫਰ ਹੈ ਵੀ ਇਹਦੀ ਪਹੁੰਚ ਹੋ ਜੂਗੀ।
ਗਿਆਰਾਂ ਦਸ ਮੰਨ ਲੈ ਵੀਰੇ ਇਸ ਟਾਈਮ ਬੋਲੀ ਤੀਜੇ ਦਿਨ, ਠੀਕ ਆ, ਹੋਊ ਗਿਆਰਾਂ, ਉਹਦੇ ਥੱਲੇ ਪੰਦਰਾਂ ਦਾ ਚੌਦਾਂ ਮੰਨ ਲੈ।
ਠੀਕ ਆ ਗੱਲ, ਠੀਕ ਆ ਗੱਲ।
ਹਾਂ ਜਮਾ ਆਪਾਂ ਬੱਚੇ ਲਾਵਾਂਗੇ, ਦੋ ਮਿੰਟ ਦਾ ਵੀਡੀਓ ਬਣਾ ਦਈਏ।
ਚੋਣ ਚਬਾਉਣ ਦੀਆਂ ਕਿਵੇਂ ਨੇ? ਠੀਕ ਆ ਗੱਲ। ਲਾਸਟ ਤੇ ਤੁਹਾਨੂੰ ਧਾਰਾਂ ਵੀ ਮਾਰ ਕੇ ਦਿਖਾ ਦਾਂਗੇ ਇਹਨਾਂ ਦੀਆਂ। ਤੇ ਹੁਣ ਮਾਰਦੇ ਘਰ ਆ ਗਾਂ ਤੇ ਕੈਮਰਾ ਓਏ, ਤੋਰ ਬਾਈ ਖੋਲ ਕੇ ਇਹਨੂੰ ਵੀ।
ਤੋਰ ਪੁੱਤ।
ਇਹ ਕਦੋਂ ਸੂਈ ਆ ਪ੍ਰਦੀਪ?
ਇਹ ਬਾਈ ਹੁਣੇ ਸੂਈ ਆ, ਅੱਧਾ ਘੰਟਾ ਹੋਇਆਗਾ, ਤੇ ਹੈਗੀ ਬਾਈ ਇਹ ਕ੍ਰਾਸ ਦੇ ਵਿੱਚ ਆ ਕਈ, ਕਿਉਂਕਿ ਆਪਣੀ ਆਦਤ ਹੈ ਜੇ ਨਸਲ ਵਾਲੀ ਹੈ ਤਾਂ ਨਸਲ ਵਾਲੀ ਕਹਿ ਕੇ ਦਵਾਂਗੇ, ਕ੍ਰਾਸ ਆ ਤਾਂ ਕ੍ਰਾਸ, ਪਰ ਦੁੱਧ ਬਾਈ ਬਹੁਤ ਸੋਹਣਾ ਦੇਊਗੀ, ਚੌਵੀ ਤੋਂ ਪੱਚੀ ਕਿਲੋ ਦੁੱਧ ਇਹ ਜੈਨੂਅਨ ਦੇਊਗੀ।
ਠੀਕ ਆ ਗੱਲ, ਠੀਕ ਆ ਜੀ।
ਚਵਾ ਦੀ ਮਾਰਦੀ ਆ ਪਕਾਰੇ, ਜਿੱਦਾਂ ਦਾ ਥਣ ਲੱਗਿਆ ਥੱਲੇ ਨਾ।
ਜਮਾ ਐਨ ਬਹੁਤ ਟੌਪ ਦੀ ਹੈ ਵੀਰੇ। ਮਗਰ ਮੇਲ ਆ ਇਹਦੇ। ਦੁੱਧ ਜਿਹੜਾ ਇਹਨੇ ਦੇਣਾਗਾ ਜੈਨੂਅਨ ਦੁੱਧ ਹੀ ਦੇਣਾ, ਚੌਵੀ ਤੋਂ ਪੱਚੀ ਕਿਲੋ। ਕਹਿਣ ਦੀ ਗੱਲ ਨਹੀਂ, ਮੈਂ ਐਡੇ ਲੇਵੇ ਵਾਲੀ ਦਾ ਆਮ ਅਗਲਾ ਕਹਿੰਦਾ ਤੀਹ ਪੈਂਤੀ ਤੋਂ ਨਹੀਂ ਦਿੰਦੀ ਵੀਰੇ, ਜਿੰਨੀ ਇਹਦੀ ਕੰਪੈਸਿਟੀ ਉਨੀ ਦਊ।
ਠੀਕ ਹੈ ਗੱਲ। ਮੇਰਾ ਖਿਆਲ ਆ ਵੀਹ ਪੱਚੀ ਤੋਂ ਘੱਟ ਤਾਂ ਕਹਿੰਦੀ ਨਹੀਂ ਕੋਈ।
ਨਹੀਂ ਪੱਚੀ ਕਹਿਣ ਦਾ ਬਾਈ ਦੁਨੀਆਦਾਰੀ ਆ, ਬਹੁਤ ਕੁਝ ਕਹਿੰਦੀ ਆ ਹੁਣ, ਪਰ ਜਿਹੜੇ ਪੱਚੀ ਕਿਲੋ ਦੁੱਧ ਦੀ ਗਾਰੰਟੀ ਵੀ ਦੇ ਦਾਂਗੇ ਵੈਟ ਦੀ, ਜਿਹੜਾ ਮਰਜ਼ੀ ਲੈ।
ਠੀਕ ਹੈ ਗੱਲ, ਠੀਕ ਹੈ ਜੀ। ਤੇ ਥਣ ਵੀ ਐਂ ਲੱਗਿਆ ਜਮੀ ਕਮਾਲ ਦਾ ਵੀ, ਮੂਹਰੋਂ ਚੋਂਦਾ ਚੂੰਦਾ ਨਹੀਂ ਹੈਗਾ ਇਹ।
ਹਾਂ ਬਾਈ, ਨਾ ਨਾ ਬਾਈ, ਜਿਵੇਂ ਹੁਣ ਤਿਆਰੀ ਇੰਨੀ ਬਹੁਤ ਸੋਹਣੀ।
ਹਾਂ, ਐਨ ਜਮਾ ਫਸੀ ਖੜੀ ਆ ਬੱਚੀ ਥੱਲਿਓਂ, ਕੱਦ ਬੈੱਡ ਵੀ ਚੰਗਾ, ਨਾਲ ਮੇਲ।
ਚਾਰ ਦੰਦ ਆ ਬਾਈ, ਦੰਦਾਂ ਦੀ ਵੀ ਚੌਗੀ ਆ।
ਇਹਦੇ ਪੈਸੇ ਜੀ?
ਇਹ ਇੱਕ ਪੰਜ ਦੀ ਦੇਵਾਂਗੇ ਬਾਈ, ਹਾਂ ਤੇ ਨਾ ਬਸ।
ਹਾਂ ਨਾ। ਤੇ ਹੁਣ ਗੈਰੀ ਲਿਆਈ ਕੈਮਰਾ ਇਧਰਲੇ ਬੰਨੇ ਓਏ, ਆਏ ਤੇ ਮਾਰ ਕੈਮਰਾ, ਫੇਸ ਵਾਲੇ ਪਾਸੋਂ ਲੱਗ ਗਿਆ ਮਾਰਨ।
ਇੱਧਰ ਤੋਰ ਪਤਾ।
ਸੋਹਣੀ ਕਿੰਨੀ ਲੱਗਦੀ ਆ ਨਾ,
ਇਹਦੀ ਵੀ ਬਰੀਡ ਕੁਆਲਿਟੀ, ਜਿੰਨਾ ਵੀ ਇਹਦਾ ਅੱਡਰ ਕੁਆਲਿਟੀ ਆ ਸਾਰੀ ਜਿਵੇਂ ਆਪਣੀ ਫੋਰਨ ਵਾਲੀਆਂ ਵਹਿੜਾਂ ਦੀ ਹੁੰਦੀ ਆ, ਚੌੜੀ ਬਹੁਤ ਜ਼ਿਆਦਾ ਚੜਾਈ ਦੇ ਵਿੱਚ ਆ।
ਸੋਹਣੀ ਵਾਲੀ ਲੱਗਦੀ ਆ ਗੈਰੀ ਓਏ, ਬਿਊਟੀ 'ਚ ਵੀ ਵਾਲੀ ਆ ਨਾ।
ਸੋਹਣੀ ਵੀ ਬਹੁਤ ਆ ਬਾਈ, ਸੁੰਦਰਤਾ ਬਹੁਤ ਆ। ਛੇ ਦੰਦ ਆ ਬਾਈ ਇਹ, ਦੂਜਾ ਸੂਆ,
ਦੰਦਾਂ 'ਚ ਛੇ ਦੰਦ, ਮਜ਼ਬੂਤ ਮਜ਼ਬਾਤ ਵਾਲੀ ਅੰਗਾ ਪੈਰਾਂ ਦੀ, ਓਨੀ ਚੌੜਾ ਆਰਡਰ ਬਣਾਊ ਥੱਲੇ ਜਦੋਂ ਐਨ ਆ ਗਈ ਤਿਆਰੀ 'ਚ,
ਬਹੁਤ ਜ਼ਿਆਦਾ ਚੌੜੀ, ਉੱਤੋਂ ਦੇਖ ਬਹੁਤ ਸੋਹਣਾ ਅੱਡਰ ਵਾਲਾ ਤਾਂ ਕੋਈ ਬੇਕਮਾਲ ਆ।
ਚੱਬ ਕੱਢ ਦੂ ਜਦੋਂ ਜਦੋਂ ਜਾ ਕੇ ਬੈਠ ਤਿਆਰ ਹੋ।
ਹੂੰ ਕਮਾਲ ਆ ਪੁੱਤ,
ਕਮਾ ਲਓ ਜੀ, ਕਮਾਲ ਆ, ਕਮਾਲ। ਤੇ ਇੱਥੇ ਇੱਥੇ ਰੋਕ ਦੇ ਘੁਮਾ ਕੇ, ਤੇ ਇੱਥੋਂ ਦਿਖਾ ਦੇ ਗਹਿਰੀ, ਨਾਲ ਤਾਂ ਫੇਸ ਤੇ ਮਾਰਦੀ ਕੈਮਰਾ, ਨਾਲੇ ਥਣਾਂ ਦਾ ਗੈਪ ਦਿਖਾ ਦੀ।
ਖੜਾ ਲਾ ਮਾੜੀ ਜੀ।
ਇੱਥੋਂ ਦਿਖਾ ਦੇ ਕਿੰਨੀ ਜੱਚਦੀ ਆ। ਸੁੰਦਰ ਵੀ
ਹਲੇ ਇਹ ਸੂੰਦੀ ਸਾਂਦੀ ਨਹੀਂ, ਦਸ ਬਾਰਾਂ ਦਿਨ ਜੇ ਅਗਲਾ ਕਹਦੇ।
ਆ ਸੁੰ
ਥੱਲੋਂ ਥੱਲੋਂ ਦੇਖੀ ਲੇਵੇ ਦੀ ਚੜਾਈ ਚੜੂਈ ਵਾਲਾ ਤਾਂ ਬੰਡ ਐਨ ਪੂਰੀ, ਜਿਵੇਂ ਆਪਾਂ ਕਹਿੰਦੇ ਨੇ ਵੀ ਵੱਟ ਕੱਢਣ ਵਾਲੀ ਕੰਮ ਹੀ ਆ।
ਇੱਕ ਸਾਫ ਸੂਫ ਵੀ ਵਾਲੀ ਆ ਨਾ, ਸਾਫ ਵੀ ਵਾਲੀ ਆ।
ਬਹੁਤ ਸੋਹਣੀ ਆ ਬਾਈ। ਬਾਕੀ ਰੇਟ ਇਹਦਾ ਵੀ ਜਮਾ ਅੱਜ ਵਾਲਾ ਜਿਹੜਾ ਰੇਟ ਅੱਜ ਵਾਲਾ ਵਾਜਬ ਹੀ ਆ, ਇੱਕ ਲੱਖ ਸੱਤ ਹਜ਼ਾਰ ਦੀ ਵੱਛੀ ਦੇ ਦਾਂਗੇ।
ਕਿੰਨੇ ਦੇ ਦਾਂ? ਇੱਕ ਪੰਜ ਦੀ ਹੋ ਜੂ।
ਹਾਂ ਦੇ ਦਾਂਗੇ।
ਇਹ ਹੋ ਜੂ ਇੱਕ ਲੱਖ ਤੇ ਪੰਜ ਹਜ਼ਾਰ ਦੀ। ਆਰਡਰ ਜਿਹੜਾ ਕੱਟ ਵਾਲਾ ਆਰਡਰ ਆ ਗਿਆ ਬਿਲਕੁਲ।
ਪਰ ਜਿਹੜੀ ਹੈਗੀ ਆ ਇਹ ਜਿੱਦਣ ਤਿਆਰੀ ਤੇ ਆ ਇਹ ਇੱਕ ਤੀਹ ਪੈਂਤੀ ਦੀ ਵੀ ਵੀਰੇ, ਆਪਾਂ ਪਹਿਲਾਂ ਵੀ ਵੀਡੀਓ 'ਚ ਕਹਿੰਦੇ ਹੁੰਦੇ ਆ, ਇਹ ਕਰਮ ਵਾਲੀਆਂ ਵੱਧ ਵੀ ਜਾਂਦੀਆਂ ਨੇ, ਇਹ ਘੱਟ ਵੀ ਜਾਂਦੀਆਂ ਨੇ।
ਹਾਂਜੀ,
ਜਿੱਦਣ ਇਹ ਜਮਾ ਐਨ ਤਿਆਰ ਹੋਈ, ਜਿੱਦਣ ਇਹ ਜਮਾ ਤਿਆਰ ਹੋਈ, ਉਦਣ ਇਹ ਸਵਾ ਤੀਹ ਪੈਂਤੀ ਦੀ ਵੱਛੀ ਆ।
ਪਹਿਲਵਾਨਾਂ ਨੂੰ ਤੁਰੂਗੀ ਹੈ ਨਾ। ਠੀਕ ਆ ਗੱਲ। ਤੇ ਬਾਕੀ ਜਾਨ ਜੂਨ ਵੀ ਵਾਲੀ ਆ ਨਾ।
ਹਾਂ ਤਕੜੀ ਆ ਬਾਈ। ਹਾਂ ਬੱਚੇ ਲਾ ਪੁੱਤ ਮਾੜੇ,
ਤੇ ਲਾ ਬੱਚਾ ਉਧਰਲੇ ਬੰਨੇ ਲਾ ਦੋਵਾਂ ਨੂੰ ਬੱਚੇ ਦੇ ਧਾਰਾਂ ਵੀ ਤੁਹਾਨੂੰ ਦਿਖਾਉਣੇ ਆ ਮਾਰ ਕੇ।
ਇਹ ਥੱਲੇ ਬੱਚਾ ਲਾ ਉਰਲੀ ਥੱਲੇ ਤੂੰ।
ਬੋਲੀ ਨਾ ਚੱਲ। ਲੈ ਬੱਚਾ ਤੁਹਾਨੂੰ ਸੱਜਣੋਂ ਆਪਾਂ ਨੇ ਛੱਡਤਾ, ਨਾਲ ਆ ਗਈ ਕੱਟੀ ਤੇ ਇਹਦੇ ਕੋਲੇ ਬਾਈ ਕਹਿੰਦਾ ਹੈਗਾ ਚੌਦਾਂ ਕਿਲੋ ਹਾਜ਼ਰ, ਤੇ ਬੱਚਾ ਚਾਹੁੰਦਾ ਤੁਹਾਨੂੰ ਦਿਖਾ ਦਾਂ, ਕਰ ਸਕਦੇ ਹੋ ਚੈੱਕ। ਤੇ ਹੁਣ ਤੁਹਾਨੂੰ ਆ ਪਹਿਲਣ ਕੱਟੀ ਥੱਲੇ ਵੀ ਬੱਚਾ ਲਾ ਕੇ ਦਿਖਾ ਦਾਂਗੇ। ਲਿਆ ਬਾਈ,
ਦੋਨਾਂ ਵਾਂਗਰੀ ਕੱਟੀਆਂ ਨੇ,
ਆ ਦੋਨਾਂ ਨਾਲ ਹੀ ਕੱਟੀਆਂ ਆ ਗਈਆਂ। ਚਬਾਈ ਤੁਹਾਨੂੰ ਦੋਵਾਂ ਦੀ ਦਿਖਾ ਦੂੰਗਾ। ਤੇ ਗਹਿਰੀ ਆ ਜਾ ਹੁਣ ਇੱਧਰਲੀ, ਇਹ ਇੱਧਰ ਇੱਧਰਲੀ ਕੱਟੀ ਨੂੰ ਵੀ ਬੱਚਾ ਲੱਗਦਾ ਦਿਖਾ ਦੇ ਇੱਕ ਵਾਰੀ, ਕਿਉਂਕਿ ਇਹ ਚੀਜ਼ ਨਾਲ ਤਸੱਲੀ ਹੋ ਜਾਂਦੀ ਆ।
ਚਵਾਈ ਵਾਲਾ ਤਾਂ ਕੋਈ ਰੌਲਾ ਹੀ ਨਹੀਂ, ਕਿਉਂਕਿ ਤਾਂ ਸੂਈਆਂ ਸਵਾਈਆਂ ਲਈਆਂ ਆਪਾਂ ਨੇ।
ਕਈ ਵਾਰੀ ਜਦੋਂ ਗੱਡੀ ਗੁੱਡੀ 'ਚ ਕੋਈ ਪਸ਼ੂ ਜਾਂਦਾ ਦਿੱਕਤ ਨਹੀਂ ਆਉਂਦੀ ਕੋਈ।
ਥਣ ਥਣ ਵੇਖ ਕਿੱਦਾਂ ਦਾ, ਬਹੁਤ ਸੋਹਣੇ ਥਣ, ਕਮਾਲ ਦੀ ਆ ਵੀ। ਐ ਮੂਰਲੇ ਪਾਸੇ ਵੀ ਦਿਖਾ ਦੇ ਗਹਿਰੀ, ਲੇਵੇ ਦੀ ਚੜਾਈ ਇੰਨੀ ਕਾ, ਜੇ ਵਧੀਆ ਬੰਦੇ ਕੋਲੇ ਵਾਗੀ ਯਾਰ ਨੌ ਕਿਲੋ ਟਾਈਮ ਦਾ ਦੁੱਧ ਦਊਗੀ ਇਹ ਝੋਟੀ।
ਚੌਦਾਂ ਕਿਲੋ ਹੁਣ ਹਾਜ਼ਰ ਆ, ਸੱਤ ਕਿਲੋ ਡੰਗ ਦਾ।
ਤਿਆਰ ਦੁੱਧ ਆ ਬਾਈ ਯਾਰ, ਸੱਤ ਕਿਲੋ ਜਮਾ ਐਨ।
ਤੇ ਮਾਰ ਧਾਰਾਂ ਬਾਈ,
ਬਾਕੀ ਮੇਨ ਗੱਲ ਕੀ ਆ, ਥਣ ਥਣ ਬੜਾ ਸੋਹਣਾ ਲੱਗਿਆ ਹੋਇਆ ਹੈਗਾ, ਚਵਾਈ ਦੀ ਜਮਾ ਸਾਫ ਐ।
ਅਗਲੇ ਜੀ ਮਾਰ। ਤੇ ਚਵਾਈ ਕਰ ਸਕਦੇ ਹੋ ਚੈੱਕ, ਚਵਾਈ ਵੀ ਫੁੱਲ ਮੋਟੀ ਤੇ ਫੋਕੀ ਆ।
ਇੱਕ ਨੰਬਰ ਆ ਬਾਈ ਯਾਰ, ਕੋਈ ਦੂਰੋਂ ਆਊ ਇਹ ਨਹੀਂ ਹੈਗਾ ਵੀ ਅਗਲਾ ਕਹੂਗਾ ਯਾਰ।
ਲੈ ਤੋੜ ਦੇ ਕੇਰਾ ਹੁਣ
ਦਿਖਾ ਦੇ ਮੂਰ ਦੀ ਥਣ ਦਿਖਾ ਦੇ।
ਆ ਇੱਕ ਵਾਰੀ ਤੋੜ ਕੇ ਦਿਖਾ ਦਨੇ ਆ, ਤੇ ਉਦੋਂ ਤੱਕ ਤੁਹਾਨੂੰ ਇੱਧਰਲੀ ਪਹਿਲਣ ਕੱਟੀ ਵੀ ਦਿਖਾ ਦਾਂਗੇ।
ਤੇ ਚਵਾਈ ਦੀ ਆ ਗਈ ਫੋਕੀ, ਨਾਲ ਵੀ ਕੱਟੀ ਆ ਗਈ ਤੇ ਚੌਦਾਂ ਕਿਲੋ ਦੁੱਧ ਹਾਜ਼ਰ ਹੈ। ਗੱਲ ਉਹੀ ਆ ਵੀ ਚਾਹੇ ਜਵਾ ਕੇ ਚੋਲੇ, ਥਣ ਐਸਾ ਲੱਗਿਆ।
ਬਾਹਲਾ ਸੋਹਣਾ ਥਣ ਹੈਗਾ। ਇਹ ਕਿਹੜਾ ਨਾਲੇ ਆਪਾਂ ਕਿਦਾਂ ਹੁੰਦਾ ਵੀਡੀਓ ਬਣਾਉਣ ਖਾਤਰ ਅਗਲਾ ਕਹਿੰਦਾ ਚਲੋ ਉਹ ਕਰੀ ਹੁੰਦੀਆਂ ਨੇ ਹਨਾ।
ਹਾਂਜੀ,
ਬਾਕੀ ਬਾਈ ਚੌਦਾਂ ਹੁਣ ਜੇ ਮੰਨ ਲਾ ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਕੌਣ ਦਿੰਦਾ? ਇੱਕ ਤੀਹ ਬੱਤੀ ਦੀ ਮੈਂ ਨਹੀਂ ਮਿਲਦੀ ਬਾਈ।
ਕਮਾ ਲਓ ਜੀ, ਚੌਦਾਂ ਕਿਲੋ ਹਾਜ਼ਰ ਹੈ ਤੇ ਮੈਲੇ ਲੱਗ ਕੇ ਸੁਭਾਵ ਕੀ ਦੋ ਕਿਲੋ ਪਸ਼ੂ ਵਧੀ ਜਾਂਦਾ ਹੁੰਦਾ ਦੁੱਧ।
ਨਹੀਂ ਸਤਾਰਾਂ ਅਠਾਰਾਂ ਦੇਊਗੀ।
ਤੇ ਬਾਕੀ ਹੁੰਦਾ ਸੱਜਣੋ ਤੁਹਾਡੀ ਕੇਅਰ ਤੇ ਡਿਪੈਂਡ ਤੇ ਤੁਹਾਡੀ ਨਜ਼ਰ।
ਕੇਰ ਵੀ ਬਾਕੀ ਗੁਰੀ ਹੋਰ ਆ, ਜੇ ਆਪਾਂ ਕਹੀ ਕੋਈ ਬਾਹਲੇ ਵੱਡੇ ਕੱਦ ਨਾਲ ਸਿਸਟਮ ਨਹੀਂ ਹੁੰਦਾ ਵੀਰੇ, ਜਾਨਵਰ ਦੀ ਕੁਆਲਿਟੀ ਨਹੀਂ ਦੁੱਧ ਦੇਣਾ ਹੁੰਦਾ ਹਨਾ।
ਠੀਕ ਆ ਗੱਲ। ਤੇ ਹੁਣ ਗੈਰੀ ਆ ਜਾ ਇੱਧਰਲੀ ਤੇ ਇੱਕ ਨੰਬਰ ਵਾਲੀ ਤੇ ਲੈ ਧਾਰਾਂ ਭਈ ਇਹਦੀਆਂ ਮਾਰਦੇ, ਪਾਸਮੀ ਪੁਸਮੀ ਦਿਖਾ ਦੇ ਗੈਰੀ ਥੱਲੋਂ, ਥਣ ਥਣ ਦਾ ਸਾਈਜ਼ ਕਿੱਦਾਂ ਦਾ ਰੱਖਦੀ ਆ,
ਬਹੁਤ ਸੋਹਣਾ ਥਣ ਕੱਢਦੀ ਐ ਵੀ, ਬਹੁਤ ਸੋਹਣਾ ਥਣ ਕੱਢਦੇ ਜਿੰਨਾ ਕਹਦੇ ਉਨਾ।
ਮਾਰ ਦੇ ਬਈ ਧਾਰਾਂ।
ਪਿੱਛੋਂ ਦੇਖ ਕਿੰਨਾ ਸੋਹਣਾ, ਕਿੰਨਾ ਸੋਹਣਾ ਚੱਡਾ ਗਾ।
ਤੇ ਪਿਛਲੇ ਬੰਨੇ ਹੀ ਦਿਖਾ ਦੇ ਗੈਰੀ।
ਜਦੋਂ ਦੁੱਧ ਤੇ ਆ ਗਈ ਕੱਟੀ ਹੋਰ ਹੀ ਬਣ ਜੂ, ਚਵਾਈਆਂ ਚਵਾਈਆਂ ਲੱਗ ਕੇ।
ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਪਹਿਲਣ ਕੱਟੀ ਚਵਾਈਆਂ ਨਾਲ ਹੀ ਬਣਦੀ ਆ, ਜਿੱਦਾਂ ਵੀ ਦਸ ਪੰਦਰਾਂ ਦਿਨ ਚ ਚਵਾਈ ਬਣਦੀ ਆ ਜਾ ਕੇ।
ਠੰਡੀ ਬਹੁਤ ਆ, ਜਿਵੇਂ ਹੁਣ ਮੰਨ ਲਾ ਤੀਜਾ ਦਿਨ ਆ, ਨਹੀਂ ਤਾਂ ਜਾਨਵਰ ਤੜਕੇ ਤੋਰੀ ਬੱਤੇ ਨੂੰ ਵੀ
ਬਸ ਛੱਡ ਦੋ ਜੀ, ਤੋਰ ਦੇ ਕੇਰਾਂ ਖੋਲ ਕੇ, ਕਿਉਂਕਿ ਪਸਮੀ ਹੋਈ ਤੁਹਾਨੂੰ ਇਹ ਵੀ ਦਿਖਾ ਦੇਣਾ ਤੋਰ ਕੇ। ਆਪਾਂ ਆਰਡਰ ਦੇ ਡਿਜ਼ਾਈਨ ਦੀ ਹਰੇਕ ਪੱਖ ਤੋਂ ਕਰਾ ਦੀ ਗੈਰੀ ਚੈੱਕ ਐਨ। ਤੇ ਆ ਗਈ ਬਿਊਟੀ ਵਾਲੇ ਪੱਖ 'ਚ, ਚਾਰ ਦੰਦ ਆ ਬਾਈ, ਦੰਦਾਂ ਚਾਰ ਦੰਦ ਆ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ ਆ।
ਚੌਗੀ ਵੀਰੇ। ਬਹੁਤ ਸੋਹਣੀ ਕੱਟੀ ਆ, ਜਿੱਦਣ ਚਵਾਈਆਂ ਚਵੂਈਆਂ ਲੱਗ ਕੇ ਪੰਦਰਾਂ ਸੋਲਾਂ ਦਿਨਾਂ ਬਾਅਦ ਕੱਟੀ ਹੋਰ ਹੀ ਬਣ ਜੂ। ਬਾਕੀ ਮੇਨ ਗੱਲ ਆ, ਜੇ ਵਧੀਆ ਬੰਦੇ ਕੋਲੇ ਵਾਗੀ ਚੌਦਾਂ ਕਿਲੋ ਦੁੱਧ ਇਹ ਕੱਟੀ ਕੱਢੀ ਜਾਊਗੀ।
ਕਮਾ ਲਿਓ ਜੀ, ਬਾਡੀ ਦੀ ਵੀ ਚੰਗੀ ਆ, ਬਿਊਟੀ ਵਾਲੇ ਪੱਖ 'ਚ ਵੀ, ਤੇ ਬਾਕੀ ਬੌਲਾ ਵੀ ਇਹਦੇ ਕੋਲ ਚੰਗਾ ਹਾਜ਼ਰ ਆ। ਲੰਬਾਈ ਕੱਟੀ ਦੀ ਬਹੁਤ ਆ, ਲੰਬੀ ਬਹੁਤ ਆ ਗਈ। ਤੇ ਬਾਕੀ ਆਰਡਰ ਵੀ ਸੋਹਣਾ ਰੱਖਦੀ ਆ, ਫਿਕਸ ਆਰਡਰ ਰੱਖਦੀ ਆ ਗਾਵਾਂ ਨਾਲ ਦਾ। ਨੰਬਰ ਬੋਲ ਦਿਓ ਜੀ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਛਪੰਜਾ ਬਾਈ ਦਾ ਨੰਬਰ ਆ। ਇੱਕ ਤਾਂ ਦਿਖਾਤਾ ਤੁਹਾਨੂੰ ਕੱਟਾ ਤੇ ਇੱਕ ਗੱਬਣ ਝੋਟੀ ਦਿਖਾਤੀ, ਕੱਟੇ ਨਾਲੋਂ ਵੀ ਵੱਡੀ ਆ, ਤੇ ਇੱਕ ਚੌਦਾਂ ਕਿਲੋ ਤਿਆਰ ਵਾਲੀ, ਇੱਕ ਕੋਲੇ ਦਸ ਕਿਲੋ ਬੋਲਾ ਹਾਜ਼ਰਾ ਪਹਿਲਣ ਕੱਟੀ ਕੋਲੇ, ਤੇ ਇੱਕ ਬੈੜ ਤਾਜੀ ਸੂਈ ਆ ਤੇ ਇੱਕ ਗੱਬਣ ਹੈ। ਪਸ਼ੂ ਤੁਹਾਨੂੰ ਟੋਟਲ ਛੇ ਦਿਖਾਤੇ, ਦਿਖਾਤੇ ਛੇ ਹੀ ਤੋਹਫੇ। ਸੰਪਰਕ ਬਾਈ ਨਾਲ ਕਰ ਲਿਓ। ਪਿੰਡ ਲੋਹਾ ਖੇੜਾ ਬੜਬਰ ਵਾਲੇ ਟੋਲ ਪਲਾਜ਼ੇ ਦੇ ਬਿਲਕੁਲ ਨੇੜੇ ਰਹਿ ਗਿਆ, ਜ਼ਿਲ੍ਹਾ ਬਾਈ ਦਾ ਸੰਗਰੂਰ ਆ ਤੇ ਧਨੌਲਾ ਮੰਡੀ ਵੀ ਨੇੜੇ ਰਹਿ ਜਾਂਦਾ। ਸੰਪਰਕ ਬਾਈ ਨਾਲ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਧੰਨਵਾਦ ਜੀ।